ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਜਿਲਾ ਮਾਨਸਾ ਦੇ ਬੁਢਲਾਡਾ ਵਿੱਚ ਗਊਆਂ ਦਾ ਭਰਿਆ ਟਰੱਕ ਫੜਿਆ ਗਿਆ। ਪੰਜਾਬ ਦੇ ਗਊ ਭਗਤਾਂ ਵਿੱਚ ਭਾਰੀ ਰੋਸ। ਬੁਢਲਾਡਾ ਪੁਲਿਸ ਵੱਲੋਂ ਟਰੱਕ ਨੂੰ ਕਬਜ਼ੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਟਰੱਕ ਵਿੱਚ ਗਊਆਂ ਅਤੇ ਸਾਂਢ ਭਰੇ ਹੋਏ ਸਨ। ਮਿਲੀ ਜਾਣਕਾਰੀ ਅਨੁਸਾਰ ਟਰੱਕ ਦਾ ਡਰਾਈਵਰ ਅਤੇ ਉਸ ਦਾ ਸਾਥੀ ਮੌਕੇ ਤੋਂ ਫਰਾਰ ਹੋ ਗਏ ਹਨ। ਗਊ ਭਗਤ ਰਕਸ਼ਾ ਦਲ ਦੇ ਰਾਸ਼ਟਰੀ ਪ੍ਰਧਾਨ ਸਤੀਸ਼ ਕੁਮਾਰ, ਭਾਰਤੀਆ ਗੁਰੂ ਰਕਸ਼ਾ ਦਲ ਦੇ ਬਹਿਣੀ ਮੈਂਬਰ ਜਗਦੀਸ਼ ਸਿੰਘ ਮਿਲਖਾ, ਹਰਸ਼ ਵਰਧਨ ਰਾਸ਼ਟਰੀ ਪ੍ਰਧਾਨ ਸ਼੍ਰੋਮਣੀ ਮੰਦਰ ਪ੍ਰਬੰਧਕ ਕਮੇਟੀ ਅਤੇ ਵੱਖ-ਵੱਖ ਆਗੂਆਂ ਨੇ ਅਜਿਹੇ ਵਿਅਕਤੀਆਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ। ਦੇਖੋ ਮਾਨਸਾ ਤੋਂ ਪੱਤਰਕਾਰ ਗੁਰਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਬੁਢਲਾਡੇ ਗਊਆਂ ਫੜੀਆਂ, ਕੀ ਕਹੋਗੇ?
ਇੱਕ ਪਾਸੇ ਪੰਜਾਬ ਦੇ ਵਿੱਚ ਜਿੱਥੇ ਅਸੀਂ ਗਰੀਬ ਤੇ ਗਊ ਦੀ ਰੱਖਿਆ ਦੀ ਗੱਲ ਕਰਦੇ ਹਾਂ, ਤੇ ਉੱਥੇ ਹੀ ਬੁਢਲਾਡੇ ਦੇ ਵਿੱਚ ਅੱਜ ਗਊ ਗਊਆਂ ਦਾ ਭਰਿਆ ਹੋਇਆ ਟਰੱਕ ਫੜਿਆ ਗਿਆ, ਜਿਨ੍ਹਾਂ ਨੂੰ ਕਿ ਮੇਵਾਤ ਵਿੱਚ ਲ- ਲਿਜਾਇਆ ਜਾ ਰਿਹਾ, ਕੱਟਣ ਵਾਸਤੇ ਲਿਜਾ ਰਿਹਾ ਸੀ। ਐਡੀ ਵੱਡੀ ਤਸਕਰੀ ਪੰਜਾਬ ਦੀ ਗੁਰੂਆਂ ਦੀ ਧਰਤੀ ਦੇ ਉੱਤੇ ਬੜਾ ਮੰਦ ਮੰਦਭਾਗੀ ਗੱਲ ਹੈ। ਔਰ ਮੈਂ ਮਾਨ ਸਰਕਾਰ ਨੂੰ ਕਹਿਣਾ ਚਾਹੁੰਦਾ ਵਾਂ ਵੀ ਇਹ ਜੋ ਗਊ ਹੱਤਿਆ, ਇਹਨਾਂ ਜੋ ਗਊਆਂ ਦੇ ਨਾਂ ਤੇ ਅ, ਆਪਣੇ ਪੈਸਾ ਜੋ ਟੈਕਸ ਰਾਹੀਂ ਆਪਣੇ ਇਕੱਠਾ ਕੀਤਾ ਜਾਂਦਾ, ਅਗਰ ਸਹੀ ਢੰਗ ਨਾਲ ਗਊਸ਼ਾਲਾ ਤੇ ਲਾ ਕੇ ਉਹ ਗਊਆਂ ਦੀ ਰੱਖਿਆ ਵਾਸਤੇ ਲਾਇਆ ਜਾਵੇ ਤੇ ਇਹੋ ਜਿਹੀਆਂ ਨੂੰ ਨਾ ਤਾਂ ਐਕਸੀਡੈਂਟ ਹੋਣ ਔਰ ਵੱਧ ਤੋਂ ਵੱਧ ਗਊਸ਼ਾਲਾਵਾਂ ਬਣਨ, ਤੇ ਜਿਹੜਾ ਇਹ ਗਊ ਗਊ ਦੀ ਤਸਕਰੀ ਆ, ਇਹਦੇ ਤੇ ਵੱਧ ਤੋਂ ਵੱਧ ਸਜ਼ਾ ਕਰਕੇ ਤਾਂ ਕਿ ਇਹੋ ਜਿਹੇ ਘਿਨਾਉਣਾ ਅਪਰਾਧ ਨਾ ਕਰ ਸਕਣ।
ਇਹ ਗਊ ਭਗਤਾਂ ਨੇ ਫੜਿਆ ਟਰੱਕ, ਕੀ ਪੁਲਿਸ ਦੀ ਕੀ ਸਥਿਤੀ ਰਹੇਗੀ ਇਸ ਵਿੱਚ?
ਦੇਖੋ ਜੀ, ਗਊ ਭਗਤ ਵਿਚਾਰੇ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਜਿਵੇਂ ਟਰੱਕ ਫੜਦੇ ਆ, ਮੈਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਬਹੁਤੀ ਵਾਰੀ ਇਹ ਹੁੰਦਾ ਵੀ ਲੈ ਦੇ ਕੇ ਉਨ- ਕਰ ਦਿੱਤਾ ਜਾਂਦਾ, ਪਰ ਅੱਜ ਇਹੋ ਜਿਹਾ ਮੌਕਾ ਨਹੀਂ ਆ। ਪੁਲਿਸ ਵੀ ਥੋੜੀ ਅਲਰਟ ਹੈ। ਮੈਂ ਜੋ ਅੱਜ ਮੌਕੇ ਤੇ ਦੇਖਿਆ, ਅੱਛੀ ਰਿਸਪੌਂਸ ਸੀ ਪੁਲਿਸ ਦਾ, ਔਰ ਮੈਨੂੰ ਉਮੀਦ ਹੈ ਵੀ ਦੋਸ਼ੀਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।
ਬੁਢਲਾਡਾ 'ਚ ਅੱਜ ਗਊਆਂ ਫੜੀਆਂ ਗਈਆਂ, ਬੁੱਚੜਖਾਨੇ ਲੈ ਕੇ ਜਾ ਰਹੇ ਸੀ, ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਇਹੀ ਗੱਲ ਕਹੂੰਗਾ ਵੀ ਜੋ ਗਊ ਸੇਵਾ ਦੇ ਵਿੱਚ ਲੱਗੇ ਹੋਏ ਗਊ ਭਗਤ ਨੇ, ਉਹ ਦਿਨ ਰਾਤ ਜਾ ਕੇ ਗਊਆਂ ਦੀ ਤਸਕਰੀ ਰੋਕਦੇ ਨੇ, ਪਰੰਤੂ ਸਾਡੇ ਪੰਜਾਬ ਦੇ ਕਾਨੂੰਨ ਇੰਨੇ ਲਚਕੀਲੇ ਨੇ ਵੀ ਜਦੋਂ ਇਹ ਫੜ ਲੈਂਦੇ ਨੇ, ਉਸ ਤੋਂ ਬਾਅਦ ਦੋ ਸਾਲ ਦੀ ਕੁੱਲ ਕੁੱਲ ਸਜ਼ਾ ਹੈ ਤੇ ਦੋ ਸਾਲ ਦੀ ਸਜ਼ਾ ਕਰਕੇ ਇਹਨਾਂ ਨੂੰ ਉਹ ਛੱਡ ਦਿੰਦੇ ਨੇ। ਤਾਂ ਸਰਕਾਰ ਨੂੰ ਸਭ ਤੋਂ ਪਹਿਲਾਂ ਇਹ ਗਊ ਤਸਕਰੀ ਦੇ ਵਿੱਚ ਜਿਹੜੇ ਲੋਕ ਫੜੇ ਜਾਂਦੇ ਨੇ, ਗਊ ਹੱਤਿਆ ਜਿਹੜੇ ਫੜੇ ਜਾਂਦੇ ਨੇ, ਇਹਨਾਂ ਤੇ ਦਸ ਤੋਂ ਲੈ ਕੇ ਬਾਰਾਂ ਸਾਲ ਦੀ ਘੱਟੋ ਘੱਟ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਗਊ ਨੂੰ ਅਸੀਂ ਮਾਤਾ ਰੂਪ 'ਚ ਮੰਨਦੇ ਹਾਂ। ਤਾਂ ਮਾਤਾ ਰੂਪ ਵਿੱਚ ਮੰਨਣ ਕਰਕੇ ਵੀ ਸਾਡੇ ਮਾਂ ਦੇ ਸਮਾਨ ਹੈ, ਤਾਂ ਇਸ ਲਈ ਵੱਧ ਤੋਂ ਵੱਧ ਇਹਨੂੰ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ ਅਤੇ ਸਰਕਾਰ ਨੂੰ ਚਾਹੀਦਾ ਹੈ ਕਿ ਠੋਸ ਤੋਂ ਠੋਸ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਅਤੇ ਕਾਨੂੰਨ ਵਿੱਚ ਤਬਦੀਲੀ ਲਿਆ ਕੇ ਘੱਟ ਤੋਂ ਘੱਟ ਦਸ ਸਾਲ ਦੀ ਸਜ਼ਾ ਕੀਤੀ ਜਾਵੇ। ਜੈ ਸ਼੍ਰੀ ਰਾਮ।
ਇਹ ਗਊਆਂ ਭਰੀਆਂ ਆਈਆਂ, ਇਹ ਮਿਲੀਆਂ, ਕਿਹੜਾ ਏਰੀਆ, ਕਿੱਥੋਂ ਆਈਆਂ, ਇਹ ਪਤਾ ਲੱਗਿਆ ਕੁਛ?
ਇਹ ਇੱਥੋਂ ਤਕਰੀਬਨ ਮੇਰੇ ਖਿਆਲ ਪੰਜਾਹ ਸੱਠ ਕਿਲੋਮੀਟਰ ਇੱਕ ਪਿੰਡ ਦੇ ਅੰਦਰ ਜਗ੍ਹਾ ਸੀ ਜਿੱਥੋਂ ਇਹ ਬੈਲ ਭਰ ਕੇ ਆਏ ਹੈ। ਤੇ ਇਹਦਾ ਜਿਹੜਾ ਮਾਲਕ ਹੈ ਤਸਕਰ, ਉਹ ਲੁਧਿਆਣੇ ਦਾ, ਇੱਕ ਹਿਮਾਚਲ ਦਾ, ਲੁਧਿਆਣੇ ਦੇ ਅੰਦਰ ਫਿਲਹਾਲ ਰਹਿ ਰਿਹਾ। ਦਸ ਬਾਰਾਂ ਗੱਡੀਆਂ ਉਹਦੀਆਂ ਇਸੇ ਕੰਮ ਤੇ ਲੱਗੀਆਂ ਹੋਈਆਂ ਔਰ ਉਸ ਮਾਲਕ ਦੀਆਂ ਛੇ ਸੱਤ ਗੱਡੀਆਂ ਹਰਿਆਣੇ 'ਚ, ਯੂਪੀ 'ਚ ਤੇ ਪੰਜਾਬ 'ਚ ਅਸੀਂ ਬੰਦ ਕਰਾਈਆਂ ਹੋਈਆਂ। ਅੱਜ ਵੀ ਸਾਡੇ ਕੋਲ ਗੁਪਤ ਸੂਚਨਾ ਸੀ ਵੀ ਇਹ ਗਊਵੰਸ਼ ਦਾ ਭਰ ਕੇ ਮੇਵਾਤ 'ਚ ਜਾਣਾ। ਇਸੇ ਆਧਾਰ ਤੇ ਸਾਡੀਆਂ ਟੀਮਾਂ ਚਾਰੋਂ ਪਾਸੇ ਅਸੀਂ ਨਾਕਾਬੰਦੀ ਕਰੀ। ਪੁਲਿਸ ਨੂੰ ਸਵੇਰੇ ਬੀਟੀ ਕਰਤੀ ਸੀ ਵੀ ਆ ਇਸ ਨੰਬਰ ਦੀ ਗੱਡੀ ਇਹ ਨਿਕਲੀ ਹੈ ਗਊਆਂ ਭਰ ਕੇ। ਅਚਾਨਕ ਜਦੋਂ ਇਹ ਇਸ ਚੌਂਕ 'ਚ ਪੁੱਜੇ, ਅਸੀਂ ਥੋੜਾ ਪਿੱਛੇ ਸੀ, ਇਸਨੇ ਇੱਕ ਗੱਡੀ 'ਚ ਸਾਈਡ ਮਾਰ ਕੇ ਸਾਡੀ ਗੱਡੀ ਵੀ ਭੰਨੀ ਹੈ। ਗੱਡੀ ਦੇ ਵੀ ਤੁਸੀਂ ਦੇਖ ਸਕਦੇ ਆ ਅੱਗੇ ਉਹਦਾ ਫਰੰਟ ਤੇ ਉਹਦਾ ਐਕਸੀਡੈਂਟ ਕਰਿਆ ਹੋਇਆ ਸਾਫ਼ ਦਿਖਦਾ। ਮੌਕੇ ਤੇ ਹਨੇਰੇ ਹੋਣ ਕਰਕੇ ਇਹ ਖੇਤਾਂ ਦੇ ਵਿੱਚ ਨੂੰ ਜਿਹੜਾ ਡਰਾਈਵਰ ਹੈ ਉਤਰ ਕੇ ਭੱਜ ਗਿਆ। ਜਿੰਨੀ ਦੇਰ 'ਚ ਅਸੀਂ ਪਹੁੰਚੇ, ਭੱਜੇ ਵੀ ਸਾਨੂੰ ਨਜ਼ਰ ਨਹੀਂ ਆਇਆ। ਬੁਢਲਾਡੇ ਦੀ ਜਿਹੜੀ ਸਾਡੀ ਟੀਮ ਹੈ ਮੌਕੇ ਤੇ ਖੜੀ ਹੈ, ਜਨਕਰਾਜ ਜੀ ਖੜੇ ਹੈ, ਪ੍ਰਿਥੀ ਖੜੇ ਹੈ, ਰਾਹੁਲ ਹੈ, ਹਨੀ ਪਾਤੜਾ ਤੇ ਕਾਲਾ ਧਾਰਸੁਲ ਮੋਟਰਸਾਈਕਲ ਤੇ ਕਈ ਕਿਲੋਮੀਟਰ ਪਿੱਛਾ ਕਰਿਆ। ਰਸਤੇ 'ਚ ਇਹਨਾਂ ਦੇ ਨਾਲ ਇੱਕ ਗੱਡੀ ਚੱਲ ਰਹੀ ਸੀ, ਸਕੋਡਾ ਗੱਡੀ 'ਚ ਗੱਡੀ ਸੀ, ਉਹਦੇ ਅੰਦਰ ਪੰਜ ਚਾਰ ਬੰਦੇ ਸੀ, ਦਿੱਲੀ ਨੰਬਰ ਦੀ ਗੱਡੀ ਸੀ, ਉਹਨਾਂ ਕੋਲ ਵੈਪਨ ਸੀ। ਇਹਨਾਂ ਨੂੰ ਡਰਾਉਣ ਧਮਕਾਉਣ ਦੀ ਅੱਗੇ ਲਾ ਕੇ ਕੋਸ਼ਿਸ਼ ਕਰੀ। ਜਦੋਂ ਸਾਡੀ ਗੱਡੀ ਸਾਹਮਣੇ ਦੇਖੀ ਉਹਨਾਂ ਨੇ, ਉਹਨਾਂ ਨੂੰ ਪਹਿਚਾਣ ਸੀ, ਉਹਨਾਂ ਨੇ ਵਾਪਸ ਭਜਾ ਲਈ ਗੱਡੀ। ਇਹ ਮੁੰਡਿਆਂ ਨੇ ਜਾਨ ਤੇ ਖੇਡ ਕੇ, ਮੈਂ ਇਹ ਸਮਝਦਾ, ਮਾਰ ਵੀ ਸਕਦੇ ਸੀ ਉਹਨਾਂ ਨੂੰ, ਜਿਹੜੇ ਤਸਕਰਾਂ ਦੇ ਨਾਲ ਗੈਂਗਸਟਰ ਰੱਖੇ ਹੁੰਦੇ ਆ ਜਿਹੜੇ ਦੇਖਦੇ ਹੀ ਗੋਲੀ ਸ਼ੁਰੂ ਕਰ ਦਿੰਦੇ ਆ। ਤੇ ਅੱਜ ਅਸੀਂ ਬੁਢਲਾਡੇ 'ਚ ਇਹ ਜਿਹੜੀ ਗੱਡੀ ਫੜੀ ਆ, ਡੇਢ ਦੋ ਘੰਟੇ ਹੋ ਗਏ ਅਸੀਂ ਇੱਥੇ ਖੜੀ ਆ। ਇੱਕ ਸੌ ਬਾਰਾਂ ਨੰਬਰ ਤਾਂ ਪੰਦਰਾਂ ਮਿੰਟ 'ਚ ਆ ਗਈ ਸੀ, ਪਰ ਥਾਣੇ ਦੀ ਜਿਹੜੀ ਟੀਮ ਹੈ ਹੁਣੀ ਹੁਣੀ ਤੁਹਾਡੇ ਸਾਹਮਣੇ ਪੁੱਜੀ ਹੈ।
ਆਪਣਾ ਗੁੱਡ ਨੇਮ ਤੇ ਲੋਕੇਸ਼ਨ ਦੱਸੋ।
ਮੈਂ ਸਤੀਸ਼ ਕੁਮਾਰ, ਰਾਸ਼ਟਰੀ ਅਧਿਅਕਸ਼ ਗਊ ਰਕਸ਼ਾ ਦਲ, ਰਾਸ਼ਟਰੀ ਸੰਗਠਨ ਮੰਤਰੀ ਸ਼੍ਰੀ ਹਿੰਦੂ।
ਕੀ ਕੀ ਚਾਹੁੰਦੇ ਆ ਆਪਾਂ ਹੁਣ?
ਮੇਰੀ ਇਹ ਬੇਨਤੀ ਹੈ, ਮੇਰੀ ਤੁਹਾਡੇ ਚੈਨਲ ਦੇ ਜ਼ਰੀਏ ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਵੀ ਇਹ ਜਿਹੜਾ ਤਸਕਰੀ ਦਾ ਧੰਦਾ ਹੈ, ਅਤਿਆਚਾਰ ਦਾ ਧੰਦਾ, ਇਹਦੇ ਨਾਲ ਧਾਰਮਿਕ ਭਾਵਨਾ ਜੁੜੀਆਂ ਹੋਈਆਂ, ਚਾਹੇ ਕੋਈ ਸਿੱਖ ਸਮਾਜ ਤੋਂ ਹੈ ਚਾਹੇ ਹਿੰਦੂ ਸਮਾਜ ਤੋਂ ਹੈ, ਸਾਰੇ ਇਹਨਾਂ ਨੂੰ ਗਊਵੰਸ਼ ਨੂੰ ਪ੍ਰੇਮ ਕਰਦੇ ਆ, ਕਿਉਂਕਿ ਇਹਨਾਂ ਨੇ ਸਾਡੇ ਟੱਬਰ ਪਾਲੇ ਆ ਖੇਤੀ ਕਰਕੇ। ਅੱਜ ਇਹਨਾਂ ਦੀ ਬੇਕਦਰੀ ਕਰਕੇ ਇਹ ਬੁੱਚੜਖਾਨੇ ਭੇਜ ਰਹੇ ਹੈ। ਇਹਦੇ ਨਾਲ ਧਾਰਮਿਕ ਭਾਵਨਾ ਜੁੜਨ ਹੋਣ ਕਾਰਨ ਕਿਸੇ ਵੀ ਵਕਤ ਜਿਹੜਾ ਪੰਜਾਬ ਦਾ ਮਾਹੌਲ ਵੀ ਖਰਾਬ ਹੋ ਸਕਦਾ। ਇਸ ਕਰਕੇ ਇਹਨਾਂ ਨੂੰ ਨੱਥ ਪਾਣੀ ਚਾਹੀਦੀ ਹੈ। ਜਦੋਂ ਅਸੀਂ ਗੱਡੀ ਫੜ ਕੇ ਦਿੰਦੇ ਆ, ਜੋ ਅਸੀਂ ਬੰਦਾ ਫੜ ਕੇ ਦੇਤੇ, ਉਸ ਤੋਂ ਬਾਅਦ ਕਾਰਵਾਈ ਠੱਪ ਹੋ ਜਾਂਦੀ ਹੈ।
ਪਹਿਲਾਂ ਕਿੰਨੀਆਂ ਗੱਡੀਆਂ ਫੜੀਆਂ ਸੀ?
ਗੱਡੀਆਂ ਦੀ ਅਸੀਂ ਗਿਣਤੀ ਨਹੀਂ ਕਰਾ ਸਕਦੇ। ਮੈਂ ਤਾਂ ਚਾਲੀ ਸਾਲ ਤੋਂ ਗੱਡੀਆਂ ਫੜ ਰਿਹਾ, ਡੇਢ ਦੋ ਹਜ਼ਾਰ ਗੱਡੀ ਦਾ ਤਾਂ ਪਰਚਾ ਮੇਰੇ ਵੱਲੋਂ ਹੈ। ਤਾਂ ਪੂਰੇ ਦੇਸ਼ 'ਚ ਸਾਡਾ ਇਹ ਜਿਹੜਾ ਸੰਗਠਨ ਹੈ ਗਊ ਰਕਸ਼ਾ ਦਲ ਦਾ ਸਭ ਤੋਂ ਵੱਡਾ ਸੰਗਠਨ ਹੈ ਔਰ ਸਭ ਤੋਂ ਵੱਧ ਪਰਚੇ ਦਸ ਤੋਂ ਬਾਰਾਂ ਹਜ਼ਾਰ ਪਰਚਾ ਸਾਡੇ ਗਊ ਰਕਸ਼ਾ ਦਲ ਵੱਲੋਂ ਕਰਾਇਆ ਹੋਇਆ। ਭਗਵੰਤ ਮਾਨ ਜੀ ਨੂੰ, ਸਾਡੇ ਮਾਨਯੋਗ ਸੀਐਮ ਜੀ ਨੂੰ ਬੇਨਤੀ ਹੈ ਵੀ ਇਹਨਾਂ ਤੇ ਇਹੋ ਜਿਹੀ ਸਖਤ ਕਾਰਵਾਈ ਹੋਵੇ ਤਾਂ ਕਿ ਜਿਹੜਾ ਪੰਜਾਬ ਦਾ ਮਾਹੌਲ ਵੀ ਸ਼ਾਂਤਮਈ ਰਹੇ, ਤਾਂ ਇਹਨਾਂ ਦੀ ਵੀ ਜਾਨ ਬਚੇ। ਜਿਹੜੀਆਂ ਸੜਕਾਂ ਤੇ ਗਊਆਂ ਲਾਵਾਰਸ ਘੁੰਮ ਰਹੀਆਂ, ਉਹਦਾ ਪੰਜ ਸੱਤ ਸੌ ਕਰੋੜ ਰੁਪਈਆ ਸਰਕਾਰ ਕੋਲ ਜਮ੍ਹਾਂ ਗਊ ਸੈਸ ਦਾ। ਉਹ ਜਿਹੜਾ ਪੈਸਾ ਉਹ ਗਊਸ਼ਾਲਾ ਨੂੰ ਮਿਲਣਾ ਚਾਹੀਦਾ ਜਾਂ ਨਵੀਆਂ ਗਊਸ਼ਾਲਾ ਬਣਾ ਕੇ ਗਊਆਂ ਨੂੰ ਜਿਹੜੀਆਂ ਸੜਕਾਂ ਤੇ ਐਕਸੀਡੈਂਟ ਹੁੰਦੇ ਆ, ਉਹ ਵੀ ਉਹਨਾਂ ਨੂੰ ਛੱਡਣੀਆਂ ਚਾਹੀਦੀਆਂ। ਮਜਬੂਰਨ ਜੇ ਇਹ ਪ੍ਰਬੰਧ ਨਾ ਕੀਤਾ ਤਾਂ ਗਊ ਰਕਸ਼ਾ ਦਲ, ਜਿਹੜੇ ਆਪਣੇ ਕਿਸਾਨ ਵੀਰ ਹੈ, ਉਹ ਵੀ ਸਾਡੇ ਨਾਲ ਸਹਿਮਤ ਹੈ। ਕਈ ਵਾਰ ਸਾਡੀ
ਇੱਕ ਤੁਸੀਂ ਠੇਕੇਦਾਰ ਦਾ ਜ਼ਿਕਰ ਕੀਤਾ, ਜਾਣਦੇ ਹੋ ਕੌਣ ਹੈ ਠੇਕੇਦਾਰ ਜਿਹਦੇ
ਜੋਲੀ ਆ ਉਹਦਾ ਨਾਂ, ਇੱਕ ਨਾਲ ਉਹਦੇ ਇੰਦਰ ਚਰਨਜੀਤ ਹੈ ਚੰਨੀ, ਤੇ ਉਹਨਾਂ ਤੇ ਪਰਚੇ ਵੀ ਹੈ। ਕਈ ਕਈ ਪਰਚੇ ਹੈ।
ਕਿੱਥੋਂ ਦੇ ਨੇ ਠੇਕੇਦਾਰ ਇਹ?
ਇਹ ਇਸ ਟਾਈਮ ਲੁਧਿਆਣੇ ਚ ਰਹਿ ਰਹੇ ਆ। ਇੱਕ ਮੇਰੇ ਖਿਆਲ ਹੈ ਊਨੇ ਦਾ ਦੂਸਰਾ।
ਓਕੇ।
ਉਹਨਾਂ ਦੇ ਨੰਬਰ ਸਾਡੇ ਕੋਲ ਹੈਗੇ ਆ। ਉਹਨਾਂ ਤੇ ਜੇ ਸਰਕਾਰ ਜਾਂ ਪ੍ਰਸ਼ਾਸਨ ਸਖਤ ਕਾਰਵਾਈ ਕਰਦਾ ਤਾਂ ਅੱਜ ਜਿਹੜਾ ਗਊ ਵੰਸ਼ ਦੀ ਜਿਹੜੀ ਬੁਰੀ ਹਾਲਤ ਹੋ ਰਹੀ ਹੈ ਪੰਜਾਬ 'ਚ, ਉਹ ਨਹੀਂ ਹੋਣੀ ਸੀ। ਮੈਂ ਕਦੇ ਵੀ ਚਾਲੀ ਸਾਲ ਤੋਂ ਐਸਾ ਨਹੀਂ ਦੇਖਿਆ ਪੰਜਾਬ 'ਚ ਵੀ ਗਊ ਮਾਸ ਵੀ ਗਊਆਂ ਕੱਟ ਕੇ ਵੀ ਜਾਂਦੀਆਂ ਹੋਣ। ਅਸੀਂ ਘੱਟੋ ਘੱਟ ਇੱਕ ਸਾਲ ਦੇ ਅੰਦਰ ਦਸ ਬਾਰਾਂ ਗਊ ਮਾਸ ਦੇ ਟਰੱਕ ਭਰੇ ਹੋਏ ਫੜੇ।
ਤੁਸੀਂ ਹੁਣ ਚੜ੍ਹ ਕੇ ਦੇਖਿਆ, ਕੀ ਸੀ ਇਹਦੇ ਵਿੱਚ, ਗਊਆਂ ਜਾਂ ਸਾਹਣ ਨੇ?
ਇਹਦੇ ਅੰਦਰ ਬੈਲ ਵੀ ਹੈ ਤੇ ਸਾਹਨ ਵੀ ਹੈ, ਕਿਉਂਕਿ ਇਹਨਾਂ ਨੇ ਕੱਟਣ ਵਾਸਤੇ ਲੈ ਕੇ ਜਾਣਾ। ਬਹੁਤ ਬੁਰੀ ਤਰ੍ਹਾਂ ਤੁਹਾਡੇ ਸਾਹਮਣੇ ਬੰਦ ਹੈ, ਸਾਹ ਨੂੰ ਇਹਨਾਂ ਦੇ ਜਗ੍ਹਾ ਨਹੀਂ ਹੈ। ਏਸੀ ਚੱਲ ਰਿਹਾ, ਠੰਡਾ ਕਰਿਆ ਹੋਇਆ ਫਰਿੱਜ, ਤੇ ਜੇ ਜ਼ਿਆਦਾ ਦੇਰ ਇੱਥੇ ਖੜੇ, ਇਸੇ ਕਰਕੇ ਮੈਨੂੰ ਮਾਨਯੋਗ ਡੀਜੀਪੀ ਸਾਹਿਬ ਨੂੰ ਫੋਨ ਕਰਨਾ ਪਿਆ। ਤੁਰੰਤ ਫਿਰ ਪੁਲਿਸ ਕਾਰਵਾਈ ਕਰਦੇ ਹੋਏ ਇੱਥੇ ਪੁੱਜੀ ਹੈ। ਨਹੀਂ ਇੱਥੇ ਜੇ ਥੋੜੀ ਦੇਰ ਹੋਰ ਖੜ ਜਾਂਦੀਆਂ ਤਾਂ ਇਹਨਾਂ ਦੀ ਮੌਤ ਹੋ ਸਕਦੀ।
Thank you. Truck ਮਿਲਿਆ ਜੀ, ਕਿੱਥੇ ਮਿਲਿਆ ਸੀ, ਕੌਣ ਬੋਲਦੇ ਨੇ?
ਇਹ ਟਰੱਕ ਗਊਸ਼ਾਲਾ ਏਐਸਆਈ ਸੁਖਚਰਨ ਸਿੰਘ ਥਾਣਾ ਸਿਟੀ ਬੁਢਲਾਡਾ ਤੋਂ ਬੋਲਦਾ ਜੀ। ਟਰੱਕ ਆ ਜਿਹੜਾ ਗਊਸ਼ਾਲਾ ਪ੍ਰਧਾਨ ਨੇ ਰਾਤ ਨੂੰ ਇੱਥੇ ਉਹਨਾਂ ਨੂੰ ਅਹ, ਪਤਾ ਲੱਗ ਗਿਆ, ਸੂਹ ਲੱਗ ਕੇ ਰੋਕ ਲਿਆ। ਉਹ ਤੋਂ ਬਾਅਦ ਥਾਣੇ ਫੋਨ ਕਰਤਾ, ਫਿਰ ਅਸੀਂ ਮੌਕੇ ਤੇ ਆ ਕੇ ਕਾਰਵਾਈ ਜਿਹੜੀ ਬਣਦੀ ਹੈ ਕਰਦੇ ਹਾਂ।
ਕਿੱਥੇ ਲੈ ਕੇ ਜਾ ਰਹੇ ਹੋ ਹੁਣ ਇਹਨਾਂ ਗਊਆਂ ਨੂੰ?
ਜਿਹੜੀਆਂ ਗਊਆਂ ਨੇ ਗਊਸ਼ਾਲਾ ਛੱਡਾਂਗੇ ਜੀ, ਉਹ ਤੋਂ ਬਾਅਦ ਟਰੱਕ ਥਾਣੇ ਲਿਜਾਵਾਂਗੇ।
ਕਿੰਨੀਆਂ ਗਊਆਂ ਨੇ ਇਹਦੇ ਵਿੱਚ?
ਗਊਆਂ ਦੀ ਗਿਣਤੀ ਕਰਨ ਤੇ ਪਤਾ ਲੱਗੂਗਾ ਜੀ।